ਇਉਂ ਨਾ ਤੂੰ ਫੇਰ ਅੱਖੀਆਂ, ਇਉਂ ਨਾ ਨਕਾਰ ਮੈਨੂੰ। ਇਉਂ ਨਾ ਤੂੰ ਫੇਰ ਅੱਖੀਆਂ, ਇਉਂ ਨਾ ਨਕਾਰ ਮੈਨੂੰ। ਕਵਿਤਾ ਜ਼ਰਾ ਮੈਂ ਮੁਸ਼ਕਿਲ, ਫਿਰ ਤੋਂ ਵਿਚਾਰ ਮੈਨੂੰ। ਕੋਈ ਹੋਰ ਪੜ੍ਹ ਨਾ ਸਕਦਾ, ਤਫਸੀਰ ਕਰ ਨਾ ਸਕਦਾ। ਕੋਈ ਹੋਰ ਪੜ੍ਹ ਨਾ ਸਕਦਾ, ਤਫਸੀਰ ਕਰ ਨਾ ਸਕਦਾ। ਮੈਂ ਸਤਰ ਸਤਰ ਤੇਰੀ, ਤੂੰ ਹੀ ਉਚਾਰ ਮੈਨੂੰ। ਬਿੰਦੀ ਕੋਈ ਲਗਾ ਦੇ ਤੇ ਡੰਡੀਆਂ ਵੀ ਪਾ ਦੇ। ਬਿੰਦੀ ਕੋਈ ਲਗਾ ਦੇ ਤੇ ਡੰਡੀਆਂ ਵੀ ਪਾ ਦੇ। ਜਿੱਦਾਂ ਨਿਖਾਰ ਸਕਦਾ ਉੱਦਾਂ ਨਿਖਾਰ ਮੈਨੂੰ। ਕੁਝ ਹੋਰ ਗੂੜ੍ਹੀ ਹੋਵਾਂ, ਕੁਝ ਹੋਰ ਰੰਗ ਉਭਰਨ। ਕੁਝ ਹੋਰ ਗੂੜ੍ਹੀ ਹੋਵਾਂ, ਕੁਝ ਹੋਰ ਰੰਗ ਉਭਰਨ। ਤੂੰ ਦਿਲ ਦੇ ਵਰਕਿਆਂ ਤੇ ਏਦਾਂ ਉਤਾਰ ਮੈਨੂੰ। ਜੇ ਕਹਿ ਦਏਂ ਤੂੰ ਮੈਨੂੰ, ਮੈਂ ਕਰਦਾਂ ਪਿਆਰ ਤੈਨੂੰ। ਜੇ ਕਹਿ ਦਏਂ ਤੂੰ ਮੈਨੂੰ, ਮੈਂ ਕਰਦਾਂ ਪਿਆਰ ਤੈਨੂੰ। ਕਰ ਦੇਣਗੇ ਮੁਕੰਮਲ ਇਹ ਲਫ਼ਜ਼ ਚਾਰ ਮੈਨੂੰ। ਤੈਥੋਂ ਜੇ ਮੁੱਖ ਮੈਂ ਮੋੜਾਂ, ਕਰਕੇ ਜੇ ਕੌਲ ਤੋੜਾਂ। ਤੈਥੋਂ ਜੇ ਮੁੱਖ ਮੈਂ ਮੋੜਾਂ, ਕਰਕੇ ਜੇ ਕੌਲ ਤੋੜਾਂ। ਤੂੰ ਹਰਫ ਹਰਫ ਕਰਕੇ ਦੇਵੀਂ ਖਿਲਾਰ ਮੈਨੂੰ। ਇਉਂ ਨਾ ਤੂੰ ਫੇਰ ਅੱਖੀਆਂ, ਇਉਂ ਨਾ ਨਕਾਰ ਮੈਨੂੰ। ਕਵਿਤਾ ਜ਼ਰਾ ਮੈਂ ਮੁਸ਼ਕਿਲ, ਫਿਰ ਤੋਂ ਵਿਚਾਰ ਮੈਨੂੰ।